ਆਪਾਂ ਜੀ ਇਹ ਬੇਸਣ ਦੀ ਬਰਫੀ ਆਪਣੀ ਬਣਾਈ ਹੈਗੀ ਆ ਤੇ ਬਹੁਤ ਹੀ ਜੀ ਵਧੀਆ ਬਣੀ ਹੈਗੀ ਆ। ਇਹ ਬਹੁਤ ਜ਼ਿਆਦਾ ਸੌਫਟ ਵੀ ਬਣੀ ਹੈਗੀ ਆ। ਹਾਂਜੀ, ਮੈਂ ਤੁਹਾਨੂੰ ਇੱਕ ਪੀਸ ਜੀ ਤੋੜ ਕੇ ਦਿਖਾਣੀ ਹੈ, ਇਹਦਾ ਬਹੁਤ ਹੀ ਵਧੀਆ ਟੈਕਸਚਰ ਹੈਗਾ ਆ। ਤਾਂ ਦੇਖੋ ਜੀ ਕਿੰਨੀ ਸੌਫਟ ਬਣੀ ਹੈਗੀ ਆ। ਤੇ ਇਸ ਤਰ੍ਹਾਂ ਤੁਸੀਂ ਵੀ ਜੀ ਬੇਸਣ ਦੀ ਬਰਫੀ ਬਣਾਉਣੀ। ਤੇ ਚਲੋ ਜੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਕਿਸ ਤਰ੍ਹਾਂ ਬਣਾਉਣਾ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਬੇਸਣ ਦੀ ਬਰਫੀ। ਬੇਸਣ ਬਣਾਉਣ ਲਈ ਆਪਾਂ ਜੀ ਇਹ ਵਾਲਾ ਸਮਾਨ ਲਿਆ ਹੈਗਾ ਆ। ਹਾਂਜੀ, ਬੇਸਣ ਬਣਾਉਣ ਲਈ ਆਪਾਂ ਇਹ ਦੋ ਕੱਪ ਆ ਮੈਜਰਿੰਗ ਕੱਪ ਲਿਆ ਹੈਗਾ ਆ ਤੇ ਕੌਲੀ ਦੇ ਵਿੱਚ ਆਪਾਂ ਬੇਸਣ ਦੇ ਪਾਏ ਹੈਗੇ ਆ। ਇੰਨੀ ਇਹਦੇ ਵਿੱਚ ਆਪਾਂ ਜੀ ਸ਼ੂਗਰ ਪਾਈ ਹੈਗੀ ਆ, ਇਹ ਦੋ ਕੱਪ ਹੀ ਮਿਣ ਕੇ। ਜਿੰਨਾ ਆਪਾਂ ਬੇਸਣ ਲਿਆ ਉਨੀ ਸ਼ੂਗਰ ਥੋੜ੍ਹੀ ਜਿਹੀ ਘੱਟ ਆਪਾਂ ਪਾ ਸਕਦੇ ਆ। ਤੇ ਪੌਣਾ ਕੱਪ ਇਹ ਜੀ ਆਪਾਂ ਲਿਆ ਹੈਗਾ ਦੇਸੀ ਘਿਓ ਦਾ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਵਾਂਗੇ ਤੇ ਐਂਡ ਤੇ ਆਪਾਂ ਇੱਕ ਕੱਪ ਇਹ ਮਿਲਕ ਪਾਊਡਰ ਦਾ ਪਾਉਣਾ। ਇਹ ਬਾਅਦ ਦੇ ਵਿੱਚ ਜਦੋਂ ਆਪਣਾ ਬੇਸਣ ਭੁੱਜ ਗਿਆ ਤੇ ਫਿਰ ਪਾਵਾਂਗੇ। ਹੁਣ ਜੀ ਆਪਾਂ ਸਟਾਰਟ ਕਰਦੇ ਹੈਗੇ ਬੇਸਣ ਬਣਾਉਣ ਨੂੰ। ਤੇ ਜਿਹੜਾ ਆਪਣਾ ਦੇਸੀ ਘਿਓ ਹੈਗਾ ਆਪਾਂ ਇਹ ਹੁਣ ਪਾਉਣ ਲੱਗੇ ਹੈਗੇ ਆ। ਹਾਂਜੀ, ਇਹ ਪੌਣਾ ਕੱਪ ਹੈਗਾ ਆ, ਦੋ ਕੱਪ ਆਪਣੇ ਜਿਹੜੇ ਬੇਸਣ ਦੇ ਹੈਗੇ ਆ। ਬੇਸਣ ਨੂੰ ਆਪਾਂ ਜੀ ਪਹਿਲਾਂ ਛਾਣ ਲਿਆ ਸੀਗਾ। ਘਿਓ ਨੂੰ ਆਪਾਂ ਜਦੋਂ ਗਰਮ ਹੋ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਬੇਸਣ ਭੁੰਨਣਾ ਹੈਗਾ ਆ। ਥੋੜ੍ਹਾ ਇਹਨੂੰ ਗਰਮ ਕਰਨਾ ਘਿਓ ਨੂੰ ਆਪਾਂ, ਬਹੁਤ ਜ਼ਿਆਦਾ ਵੀ ਨਹੀਂ ਹੀਟ ਕਰਨੀ ਹੈਗੀ। ਹਾਂਜੀ ਜੀ, ਬਹੁਤ ਹੀ ਵਧੀਆ ਬੇਸਣ ਦੀ ਬਰਫੀ ਬਣਦੀ ਹੈਗੀ ਆ। ਤੇ ਆਪਾਂ ਥੋੜ੍ਹਾ ਜਿਹਾ ਮਾਵੇ ਦੇ ਫਲੇਵਰ ਲਈ ਇਹਦੇ ਵਿੱਚ ਇੱਕ ਕੱਪ ਮਿਲਕ ਪਾਊਡਰ ਦਾ ਪਾਵਾਂਗੇ। ਹੁਣ ਜੀ ਆਪਣਾ ਘਿਓ ਗਰਮ ਹੋ ਗਿਆ ਤਾਂ ਹੁਣ ਆਪਾਂ ਇਹਦੇ ਵਿੱਚ ਬੇਸਣ ਪਾ ਦੇਣਾ ਹੈਗਾ ਆ। ਇਹ ਦੋ ਕੱਪ ਹੈਗੇ ਜੀ, ਆਪਾਂ ਇਹਨੂੰ ਛਾਣਿਆ ਹੈਗਾ ਆ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਹੁਣ ਹਿਲਾਈ ਜਾਣਾ ਹੈਗਾ ਆ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਗੁਠਲੀਆਂ ਵਗੈਰਾ ਬਣ ਜਾਂਦੀਆਂ ਹੈਗੀਆਂ, ਜਿਹੜੇ ਲੰਮਸ ਹੁੰਦੇ ਆ। ਤੇ ਕੰਟੀਨਿਊ ਆਪਾਂ ਇਹਨੂੰ ਸਲੋ ਹੀਟ ਤੇ ਹਾਂਜੀ ਭੁੰਨਣਾ ਆ। ਜਿੰਨਾ ਵੀ ਇਹਨੂੰ ਸਲੋ ਹੀਟ ਤੇ ਆਪਾਂ ਭੁੰਨਾਂਗੇ, ਆਪਣਾ ਜੀ ਬੇਸਣ ਵਧੀਆ ਭੁੱਜਦਾ ਹੈਗਾ, ਤਾਂ ਆਪਣੀ ਬਰਫੀ ਵੀ ਵਧੀਆ ਬਣਦੀ ਹੈਗੀ ਆ। ਹੁਣ ਇਸ ਤਰ੍ਹਾਂ ਆਪਾਂ ਜੀ ਇਹਨੂੰ ਭੁੰਨ ਲੈਣਾ ਹੈਗਾ ਆ ਚੰਗੀ ਤਰ੍ਹਾਂ। ਹਾਂਜੀ, ਤੁਸੀਂ ਜਿੰਨੀਆਂ ਵੀ ਇਹਦੀਆਂ ਗੁਠਲੀਆਂ ਜਿਹੜੀਆਂ ਹੈਗੀਆਂ ਇਹਨੂੰ ਮਿਕਸ ਕਰੀ ਜਾਣਾ ਵਿੱਚ ਇੱਦਾਂ, ਫਿਰ ਇਹ ਚੰਗੀ ਤਰ੍ਹਾਂ ਹਾਂਜੀ ਭੁੱਜ ਜਾਂਦਾ ਆ। ਹੀਟ ਆਪਾਂ ਜੀ ਸਲੋ ਹੀ ਰੱਖਣੀ ਹੈਗੀ ਆ, ਜ਼ਿਆਦਾ ਹਾਈ ਨਹੀਂ ਕਰਨੀ ਹੈਗੀ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਚਮਚਾ ਕੁ ਇਹਦੇ ਵਿੱਚ ਹੋਰ ਘਿਓ ਦਾ ਪਾਵਾਂਗੇ। ਇਸ ਤਰ੍ਹਾਂ ਜੀ ਆਪਾਂ ਕੰਟੀਨਿਊ ਇਹਨੂੰ ਭੁੰਨਣਾ ਹੈਗਾ ਆ।
ਹਾਂਜੀ, ਆਪਾਂ ਜੀ ਇਹਨੂੰ ਥੱਲੇ ਨਹੀਂ ਲੱਗਣ ਦੇਣਾ ਹੈਗਾ, ਕਿਉਂਕਿ ਕੜਾਹੀ ਆਪਣੀ ਭਾਰੀ ਹੋਣੀ ਚਾਹੀਦੀ ਆ ਥੋੜ੍ਹੀ, ਨਹੀਂ ਤਾਂ ਵੇਸਣ ਆਪਣਾ ਥੱਲੇ ਲੱਗ ਜਾਂਦਾ ਆ। ਆਪਣਾ ਜੀ ਵੇਸਣ ਹੁਣ ਭੁੱਜ ਰਿਹਾ ਹੈਗਾ ਆ ਥੋੜ੍ਹਾ ਜਿਹਾ, ਅੱਗੇ ਨਾਲੋਂ ਹੁਣ ਇਹ ਸੌਫਟ ਹੋ ਗਿਆ ਆ। ਹਜੇ ਕੰਟੀਨਿਊ ਆਪਾਂ ਇਹਨੂੰ ਸਲੋ ਹੀਟ ਤੇ ਪੰਜ ਤੋਂ ਸੱਤ ਮਿੰਟ ਹੋਰ ਜੀ ਭੁੰਨਾਂਗੇ, ਜਿੰਨਾ ਚਿਰ ਇਹਦੀ ਨਾਈਸ ਖੁਸ਼ਬੂ ਨਹੀਂ ਆਉਂਦੀ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਆਪਣਾ ਬੇਸਣ ਭੁੱਜਦਾ ਆ, ਬਹੁਤ ਨਾਈਸ ਉਹਦੀ ਖੁਸ਼ਬੂ ਆਉਣ ਲੱਗ ਜਾਂਦੀ ਆ। ਤੇ ਸਲੋ ਹੀਟ ਤੇ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਈ ਜਾਣਾ ਹੈਗਾ। ਜਦੋਂ ਇਹਨੇ ਚੰਗੀ ਤਰ੍ਹਾਂ ਆਪਣਾ ਘਿਓ ਰਿਲੀਜ਼ ਕਰ ਦਿੱਤਾ ਤੇ ਫਿਰ ਆਪਾਂ ਨੂੰ ਪਤਾ ਲੱਗ ਜਾਣਾ, ਹਾਂਜੀ, ਆਪਣਾ ਵੇਸਣ ਭੁੱਜ ਗਿਆ ਹੈਗਾ, ਵੇਸਣ ਥੋੜ੍ਹਾ ਫੁੱਲ ਵੀ ਜਾਂਦਾ ਹੈਗਾ ਆ। ਤਾਂ ਆਪਾਂ ਹੌਲੀ ਹੌਲੀ ਹਜੇ ਇਹਨੂੰ ਹਿਲਾਈ ਜਾਣਾ, ਇਸ ਤਰ੍ਹਾਂ ਭੁੰਨਦੇ ਆ ਜੀ ਇਹਨੂੰ। ਬਾਅਦ ਦੇ ਵਿੱਚ ਜਦੋਂ ਆਪਣਾ ਜੀ ਵੇਸਣ ਭੁੱਜ ਗਿਆ, ਇਹਨੂੰ ਆਪਾਂ ਸਾਈਡ ਤੇ ਰੱਖਣਾ ਹੈ, ਤਾਂ ਫਿਰ ਆਪਾਂ ਇਹਦੀ ਚਾਣੀ ਬਣਾਉਣੀ ਹੈਗੀ ਆ। ਜਿਹੜੀ ਸ਼ੂਗਰ ਆ, ਇੱਕ ਤਾਰ ਦੀ ਆਪਾਂ ਚਾਣੀ ਬਣਾਵਾਂਗੇ, ਫਿਰ ਉਹਦੇ ਨਾਲ ਜੀ ਬਹੁਤ ਵਧੀਆ ਵੇਸਣ ਹਾਂਜੀ ਆਪਣਾ ਜੰਮ ਜਾਂਦਾ ਹੈਗਾ ਆ। ਪਰ ਇਹਨੂੰ ਆਪਾਂ ਸਲੋ ਹੀਟ ਤੇ ਇੱਦਾਂ ਭੁੰਨੀ ਜਾਣਾ ਹੈਗਾ, ਹਜੇ ਹਿਲਾਈ ਜਾਣਾ ਆ। ਕਾਫੀ ਅੱਗੇ ਨਾਲੋਂ ਹਾਂਜੀ ਜੀ ਹੁਣ ਸੌਫਟ ਹੋ ਗਿਆ ਆ। ਥੋੜ੍ਹੀ ਥੋੜ੍ਹੀ ਹਜੇ ਸਮੈਲ ਆਉਂਦੀ ਆ, ਪਰ ਹਜੇ ਪ੍ਰੋਪਰਲੀ ਭੁੱਜਾ ਨਹੀਂ ਹੈਗਾ, ਆਪਾਂ ਇਹਨੂੰ ਹੋਰ ਹਜੇ ਭੁੰਨਾਂਗੇ। ਹਾਂਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੈਲੋ ਲੱਡੂਆਂ ਵਾਲਾ ਫੂਡ ਕਲਰ ਪਾਵਾਂਗੇ, ਉਹਦੇ ਨਾਲ ਫਿਰ ਬੇਸਣ ਦੀ ਬਰਫੀ ਜਿਹੜੀ ਕਲਰ ਬਹੁਤ ਵਧੀਆ ਹੋ ਜਾਂਦਾ ਆ। ਆਪਾਂ ਨੈਚੁਰਲ ਵੀ ਬਣਾ ਸਕਦੇ ਹਾਂ, ਪਰ ਜੇ ਪਾਉਣਾ ਆ ਤਾਂ ਆਪਾਂ ਪਾ ਸਕਦੇ ਹਾਂ। ਅੱਗੇ ਨਾਲੋਂ ਬਹੁਤ ਜੀ ਹਾਂਜੀ ਖੁਸ਼ਬੂ ਆਉਣ ਲੱਗ ਗਈ ਆ ਹੁਣ ਇਹਦੀ, ਹੌਲੀ ਹੌਲੀ ਭੁੱਜ ਚੱਲਿਆ ਹੁਣ। ਬਸ ਆਪਾਂ ਇਹਨੂੰ ਹਿਲਾਈ ਜਾਣਾ ਆ, ਥੱਲੇ ਨਾ ਲੱਗੇ ਆਪਣਾ ਬੇਸਣ, ਇੰਨਾ ਹੀ ਹੈਗਾ ਇਹਦਾ, ਨਹੀਂ ਤਾਂ ਫਿਰ ਇਹ ਥੋੜ੍ਹਾ ਕਲਰ ਵੀ ਚੇਂਜ ਹੋ ਜਾਂਦਾ ਇਹਦਾ। ਹਾਂਜੀ, ਥੋੜ੍ਹਾ ਜਿਹਾ ਹੁਣ ਇਹ ਅੱਗੇ ਨਾਲੋਂ ਹੋ ਗਿਆ ਆ ਸੌਫਟ, ਤੇ ਥੋੜ੍ਹਾ ਫੁੱਲ ਵੀ ਗਿਆ ਆ। ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਜਾਣਾ ਆ। ਹਾਂਜੀ, ਥੋੜ੍ਹੀ ਆਪਾਂ ਹੀਟ ਇਹਦੀ ਸਲੋ ਹੀ ਰੱਖਣੀ ਆ, ਕੜਾਹੀ ਵੀ ਬਹੁਤ ਜ਼ਿਆਦਾ ਗਰਮ ਹੈਗੀ ਆ। ਜਦੋਂ ਆਪਾਂ ਇਹਨੂੰ ਸਾਈਡ ਤੇ ਰੱਖਣਾ, ਉਦੋਂ ਵੀ ਆਪਾਂ ਕੰਟੀਨਿਊ ਇਹਨੂੰ ਹਿਲਾਈ ਜਾਣਾ, ਕਿਉਂਕਿ ਕੜਾਹੀ ਗਰਮ ਹੁੰਦੀ ਹੈ, ਨਹੀਂ ਤਾਂ ਫਿਰ ਆਪਣਾ ਇਹ ਥੱਲੇ ਲੱਗ ਜਾਂਦਾ ਹੈਗਾ ਆ।
ਬਹੁਤ ਵਧੀਆ ਜੀ ਇਹ ਭੁੱਜ ਰਿਹਾ ਹੈਗਾ ਆ। ਇਸ ਤਰ੍ਹਾਂ ਸਾਈਡਾਂ ਤੋਂ ਆਪਾਂ ਸਾਰਾ ਹੀ ਨਾਲ ਹੀ ਨਾਲ ਹੀ ਇਹਦੇ ਵਿੱਚ ਪਾਈ ਜਾਣਾ ਆ, ਨਹੀਂ ਤਾਂ ਫਿਰ ਸਾਈਡ ਤੇ ਲੱਗ ਜਾਂਦਾ ਹੈਗਾ। ਹਜੇ ਜੀ ਭੁੱਜਾ ਨਹੀਂ ਹੈਗਾ, ਹਜੇ ਇਹਨੂੰ ਆਪਾਂ ਆਪਣਾ ਬੇਸਣ ਜੀ ਹੁਣ ਇਹ ਭੁੱਜ ਰਿਹਾ ਆ, ਬਸ ਆਲਮੋਸਟ ਹੁਣ ਭੁੱਜਣ ਤੇ ਹੀ ਹੈਗਾ ਆ। ਇਹਨੂੰ ਇੱਕ ਜਾਂ ਅੱਧਾ ਮਿੰਟ ਆਪਾਂ ਹੋਰ ਪਕਾਉਣਾ ਹੈਗਾ ਆ ਤਾਂ ਫਿਰ ਆਪਾਂ ਇਹਨੂੰ ਸਾਈਡ ਤੇ ਰੱਖ ਦੇਣਾ। ਹਾਂਜੀ, ਭੁੱਜ ਚੱਲਿਆ। ਹਾਂਜੀ, ਹੁਣ ਨਾਈਸ ਖੁਸ਼ਬੂ ਆ ਰਹੀ ਆ ਤੇ ਬਸ ਆਪਾਂ ਹੁਣ ਥੋੜਾ ਜਿਹਾ ਹੁਣ ਹੋਰ ਕਰਨਾ ਇਹਨੂੰ ਤਾਂ ਫਿਰ ਆਪਾਂ ਇਹਨੂੰ ਸਾਈਡ ਤੇ ਰੱਖ ਦੇਣਾ। ਹਾਂਜੀ, ਫਿਰ ਵੀ ਆਪਾਂ ਇਹਨੂੰ ਹਿਲਾਈ ਜਾਣਾ ਸਾਈਡ ਤੇ, ਕੜਾਈ ਬਹੁਤ ਗਰਮ ਆ। ਹੁਣ ਆਪਾਂ ਜੀ ਇਹਦੇ ਬਾਅਦ ਦੇ ਵਿੱਚ ਫਿਰ ਆਪਾਂ ਚਾਸ਼ਣੀ ਬਣਾਵਾਂਗੇ। ਹੁਣ ਜੀ ਬਹੁਤ ਨਾਈਸ ਖੁਸ਼ਬੂ ਆ ਰਹੀ ਹੈ ਇਹਦੀ ਤੇ ਇਹ ਫੁੱਲ ਵੀ ਗਿਆ ਹੈਗਾ ਤੇ ਭੁੱਜ ਗਿਆ। ਆਪਾਂ ਇਦੋਂ ਜ਼ਿਆਦਾ ਨਹੀਂ, ਨਹੀਂ ਤਾਂ ਫਿਰ ਇਹਦਾ ਕਲਰ ਥੋੜਾ ਜਿਹਾ ਡਾਰਕ ਹੋ ਜਾਂਦਾ ਆ। ਤੇ ਇਹਨੂੰ ਆਪਾਂ ਫਿਰ ਸਾਈਡ ਤੇ ਰੱਖ ਦੇਣਾ ਆ। ਆਲਮੋਸਟ ਹੁਣ ਆਪਣਾ ਜੀ ਬੇਸਣ ਇਹ ਭੁੱਜ ਗਿਆ ਹੈਗਾ ਤੇ ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਕੇ ਹਿਲਾਈ ਜਾਣਾ। ਤਾਂ ਹੁਣ ਆਪਾਂ ਜੀ ਇੱਕ ਤਾਰ ਦੀ ਜਿਹੜੀ ਆਪਣੀ ਸ਼ੂਗਰ ਆ ਉਹਦੀ ਚਾਸ਼ਣੀ ਬਣਾ ਕੇ ਵਿੱਚ ਐਡ ਕਰਨੀ ਆ। ਬੇਸਣ ਨਾਲੇ ਥੋੜਾ ਜਿਹਾ ਆਪਣਾ ਠੰਡਾ ਹੋ ਜਾਊਗਾ। ਹੁਣ ਮੈਂ ਇਹਨੂੰ ਸਾਈਡ ਤੇ ਰੱਖ ਦਿੰਦੀ ਹਾਂਜੀ ਤੇ ਹੁਣ ਆਪਾਂ ਚਾਸ਼ਣੀ ਬਣਾਉਣੀ ਹੈਗੀ ਆ। ਇਹਨੂੰ ਜੀ ਹਿਲਾਈ ਜਾਣਾ ਆਪਾਂ ਬੇਸਣ ਨੂੰ ਸਾਈਡ ਤੇ ਵੀ, ਕਿਉਂਕਿ ਫਿਰ ਕੜਾਈ ਬਹੁਤ ਜ਼ਿਆਦਾ ਆਪਣੀ ਗਰਮ ਹੋ ਗਈ ਆ। ਹੁਣ ਜੀ ਆਪਣੀ ਇਹ ਸ਼ੂਗਰ ਹੈਗੀ ਆ ਜਿਹੜੀ, ਇਹ ਦੋ ਕੱਪ ਸੀਗੇ ਆਪਾਂ ਇਹ ਪਾਏ ਤੇ ਇੱਕ ਕੱਪ ਹੀ ਆਪਾਂ ਇਹਦੇ ਵਿੱਚ ਪਾਣੀ ਦਾ ਪਾਉਣਾ ਹੈਗਾ ਆ। ਜਿੰਨੀ ਆਪਣੀ ਸ਼ੂਗਰ ਆ ਉਹਦਾ ਹਾਫ ਆਪਾਂ ਪਾਣੀ ਦਾ ਪਾਉਣਾ ਹੈਗਾ ਆ। ਹਾਂਜੀ, ਆਪਾਂ ਇਹਨੂੰ ਜੀ ਹਿਲਾਈ ਜਾਣਾ ਹੈਗਾ ਤੇ ਆਪਾਂ ਜੀ ਇੱਕ ਤਾਰ ਦੀ ਚਾਸ਼ਣੀ ਬਣਾਉਣੀ ਹੈਗੀ ਆ। ਬਹੁਤ ਜ਼ਿਆਦਾ ਨਹੀਂ ਆਪਣੀ, ਜੇ ਆਪਣੀ ਦੋ ਤਾਰ ਦੀ ਆ ਤਾਂ ਫਿਰ ਆਪਣੀ ਬਰਫੀ ਜੰਮਦੀ ਨਹੀਂ, ਹਾਰਡ ਹੋ ਜਾਂਦੀ ਆ। ਇੱਕ ਤਾਰ ਦੀ ਹੋਵੇ ਤਾਂ ਫਿਰ ਆਪਣੀ ਬਰਫੀ ਬਹੁਤ ਵਧੀਆ ਹਾਂਜੀ ਜੰਮ ਜਾਂਦੀ ਆ। ਆਪਣੀ ਜੀ ਇਹ ਚਾਸ਼ਣੀ ਬੋਇਲ ਹੋਣ ਲੱਗ ਪਈ ਆ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਤੇ ਫਰੈਸ਼ ਆਪਾਂ ਦੋ ਤਿੰਨ ਇਲਾਇਚੀਆਂ ਕੁੱਟੀਆਂ ਆ, ਇਹ ਪਾ ਦੇਣੀਆਂ, ਇਲਾਇਚੀ ਪਾਊਡਰ ਜਿਹੜਾ ਹੈਗਾ ਆ। ਹਾਂਜੀ, ਇੱਕ ਪਿੰਚ ਆਪਾਂ ਇਹਦੇ ਵਿੱਚ ਆ ਲੱਡੂਆਂ ਵਾਲਾ ਕਲਰ ਪਾਉਣਾ ਹੈਗਾ ਆ। ਇਹਦੇ ਨਾਲ ਫਿਰ ਜੀ ਬਹੁਤ ਵਧੀਆ ਹਾਂਜੀ ਕਲਰ ਆ ਜਾਂਦਾ ਆ ਬਰਫੀ ਦਾ। ਵਿੱਚੇ ਆਪਾਂ ਇਹਨੂੰ ਮਿਕਸ ਕਰ ਦੇਣਾ ਇਹਦੇ। ਹਾਂਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈਗਾ। ਤਾਂ ਹੁਣ ਜੀ ਆਪਾਂ ਇਹਨੂੰ ਚੈੱਕ ਕਰਨਾ ਹੈਗਾ। ਆਪਣੀ ਚਾਸ਼ਣੀ ਜਿਹੜੀ ਹੈਗੀ ਆ ਇਹ ਆਪਾਂ ਇੱਕ ਤਾਰ ਦੀ ਹੋਣੀ ਚਾਹੀਦੀ। ਇਹਨੂੰ ਆਪਾਂ ਥੋੜ੍ਹਾ ਜਿਹਾ ਕੌਲੀ ਦੇ ਉੱਤੇ ਕੱਢ ਕੇ ਤਾਂ ਠੰਡੀ ਹੋ ਕੇ ਆਪਾਂ ਨੂੰ ਦੇਖਣੀ ਪੈਣੀ ਆ। ਕਲਰ ਆਪਾਂ ਵਿੱਚ ਮਿਕਸ ਕਰ ਦੇਣਾ ਇਹ। ਹਾਂਜੀ, ਜੇ ਤੁਸੀਂ ਨਹੀਂ ਵੀ ਫੂਡ ਕਲਰ ਪਾਉਣਾ ਤਾਂ ਤੁਸੀਂ ਸਕਿਪ ਕਰ ਸਕਦੇ ਆ, ਆਪਾਂ ਇਹਨੂੰ ਨੈਚੁਰਲ ਵੀ ਬਣਾ ਸਕਦੇ ਹੈਗੇ ਆ।
ਮੈਂ ਥੋੜ੍ਹੀ ਜਿਹੀ ਕੌਲੀ ਦੇ ਵਿੱਚ ਕੱਢੂੰਗੀ ਹੁਣ, ਫਿਰ ਆਪਾਂ ਨੂੰ ਦੇਖਣੀ ਪੈਣੀ ਆ। ਹਾਂਜੀ, ਥੋੜ੍ਹੀ ਜਿਹੀ ਗਰਮ ਹੈਗੀ ਆ। ਹਜੇ ਆਪਾਂ ਜੀ ਥੋੜ੍ਹਾ ਜਿਹਾ ਹੋਰ ਇਹਨੂੰ ਪਕਾਉਣਾ ਹੈਗਾ, ਹਜੇ ਨਹੀਂ ਆਪਣੀ ਚਾਸ਼ਨੀ ਬਣੀ। ਹਾਂਜੀ, ਵਿੱਚ ਆਪਾਂ ਜਦੋਂ ਚਾਸ਼ਨੀ ਪਾਈ, ਨਾਲੇ ਆਪਾਂ ਜੀ ਜਿਹੜਾ ਮਿਲਕ ਪਾਊਡਰ ਆ ਉਹ ਵੀ ਵਿੱਚ ਹੀ ਮਿਕਸ ਕਰ ਦੇਣਾ। ਇੱਕ ਕੱਪ ਉਹ ਹੈਗਾ ਆ। ਹੁਣ ਮੈਂ ਇਹਨੂੰ ਚੈੱਕ ਕਰਦੀ ਹੈਗੀ। ਹਾਂਜੀ, ਥੋੜ੍ਹੀ ਹੈ ਤਾਂ ਗਰਮ ਆ। ਹਜੇ ਨਹੀਂ ਜੀ, ਹਜੇ ਚਿਪਚਿਪੀ ਜਿਹੀ ਨਹੀਂ ਹੋਈ ਹੈਗੀ, ਥੋੜ੍ਹੀ ਪਕਾਉਣੀ ਆ। ਥੋੜ੍ਹੀ ਜਿਹੀ ਹਜੇ ਆਪਣੀ ਜੀ ਬਣਦੀ ਆ, ਪਰ ਤਾਰ ਬਣਦੀ ਆ ਥੋੜ੍ਹੀ ਜਿਹੀ, ਕਿਉਂਕਿ ਆਪਾਂ ਇੱਕ ਹੀ ਤਾਰ ਦੀ ਚਾਸ਼ਨੀ ਬਣਾਉਣੀ ਹੈ, ਜ਼ਿਆਦਾ ਨਹੀਂ ਬਣਾਉਣੀ ਹੈਗੀ। ਹਾਂਜੀ, ਹੁਣ ਆਪਣੀ ਆ ਦੇਖੋ ਜੀ, ਛੋਟੀ ਜਿਹੀ ਪਤਲੀ ਜਿਹੀ ਤਾਰ ਬਣਦੀ ਆ। ਬਸ ਇਸ ਤਰ੍ਹਾਂ ਆਪਾਂ ਇੱਕ ਹੀ ਤਾਰ ਦੀ ਬਣਾਉਣੀ ਹੈਗੀ ਹੈ, ਜ਼ਿਆਦਾ ਨਹੀਂ। ਹੁਣ ਆਪਣੀ ਚਾਸ਼ਨੀ ਸਹੀ ਹੈਗੀ ਆ, ਤਾਂ ਹੁਣ ਆਪਾਂ ਇਹਨੂੰ ਸਟੋਵ ਨੂੰ ਬੰਦ ਕਰ ਦੇਣਾ ਹੈਗਾ ਆ। ਉਧਰ ਜੀ ਆਪਣਾ ਬੇਸਣ ਹੈਗਾ ਆ ਤੇ ਉਹਦੇ ਵਿੱਚ ਆਪਾਂ ਇਹ ਹੁਣ ਮਿਕਸ ਕਰਨਾ ਹੈਗਾ ਆ। ਹਾਂਜੀ, ਆਪਣਾ ਜੀ ਹੁਣ ਬੇਸਣ ਇਹ ਠੰਡਾ ਹੋ ਗਿਆ ਆ। ਹੁਣ ਆਪਾਂ ਇਹਦੇ ਵਿੱਚ ਗਰਮ ਗਰਮ ਆਪਣੀ ਜਿਹੜੀ ਚਾਸ਼ਨੀ ਹੈਗੀ ਆ ਮਿਕਸ ਕਰ ਦੇਣੀ ਹੈਗੀ ਆ। ਹਾਂਜੀ, ਇਹਨੂੰ ਆਪਾਂ ਨਾਲ ਨਾਲ ਹੀ ਹਿਲਾ ਦੇਣਾ ਹੈਗਾ ਕਿਉਂਕਿ ਇਹ ਗਰਮ ਬਹੁਤ ਹੈਗੀ ਆ। ਇਹਨੂੰ ਆਪਾਂ ਜੀ ਹੁਣ ਬਹੁਤ ਇਹਨੂੰ ਹਿਲਾਈ ਜਾਣਾ ਹੈਗਾ। ਇਹਦੇ ਨਾਲ ਹੀ ਆਪਾਂ ਜਿਹੜਾ ਹੁਣ ਆਪਣਾ ਹੈਗਾ ਮਿਲਕ ਪਾਊਡਰ ਹੈ, ਇਹ ਵੀ ਆਪਾਂ ਵਿੱਚ ਪਾ ਦੇਣਾ। ਇਹ ਇੱਕ ਕੱਪ ਹੈਗਾ ਆ। ਇਹਦੇ ਨਾਲ ਫਿਰ ਬਰਫੀ ਦਾ ਬਹੁਤ ਹੀ ਵਧੀਆ ਟੇਸਟ ਜੀ ਆਉਂਦਾ ਹੈਗਾ, ਮਾਵੇ ਵਰਗਾ। ਤਾਂ ਹੁਣ ਬਸ ਜੀ ਆਪਾਂ ਸਟੋਵ ਨਹੀਂ ਔਨ ਕਰਨਾ ਹੈਗਾ, ਸਿਰਫ ਇਹਨੂੰ ਮਿਕਸ ਕਰਕੇ ਇਹਨੂੰ ਆਪਾਂ ਹਿਲਾਉਣਾ ਹੀ ਹੈਗਾ। ਜਿੰਨਾ ਵੀ ਆਪਾਂ ਇਹਨੂੰ ਘੋਟਦੇ ਹੈਗੇ ਆ, ਹਾਂਜੀ, ਇਹ ਜ਼ਿਆਦਾ ਵਧੀਆ ਤੇ ਫਿਰ ਕ੍ਰਿਸਪੀ ਆਪਣੀ ਬਣਦੀ ਹੈਗੀ ਆ ਮਠਿਆਈ ਜੀ।
ਬਸ ਇਹਦੀਆਂ ਆਪਾਂ ਗੁਠਲੀਆਂ ਨਹੀਂ, ਲੰਮਸ ਨਹੀਂ ਬਣਨ ਦੇਣੇ ਹੈਗੇ, ਇਹਨੂੰ ਹਿਲਾਉਣਾ ਹੈਗਾ ਚੰਗੀ ਤਰ੍ਹਾਂ। ਹਾਂਜੀ, ਆਪਾਂ ਆਲਰੇਡੀ ਟਰੇ ਗਰੀਸ ਕਰਕੇ ਰੱਖੀ ਹੈਗੀ, ਉਹਦੇ ਵਿੱਚ ਆਪਾਂ ਘਿਓ ਲਗਾਇਆ ਹੈਗਾ ਆ, ਜਿਹਦੇ ਵਿੱਚ ਆਪਾਂ ਇਹਨੂੰ ਜਮਾਉਣਾ, ਆਪਾਂ ਨੂੰ ਪਹਿਲਾਂ ਹੀ ਰੈਡੀ ਕਰਕੇ ਰੱਖਣਾ ਪੈਂਦਾ ਹੈਗਾ। ਬਸ ਆਪਾਂ ਇਹਨੂੰ ਹਿਲਾਈ ਜਾਣਾ। ਬੇਸਣ ਆਪਣਾ ਜੀ ਆਪਾਂ ਚੰਗੀ ਤਰ੍ਹਾਂ ਇਹਨੂੰ ਹੁਣ ਘੋਟ ਲਿਆ ਕੜਛੀ ਦੇ ਨਾਲ, ਤਾਂ ਹੁਣ ਇਹ ਜੀ ਸੰਘਣਾ ਹੋ ਗਿਆ ਆ। ਹੁਣ ਆਲਮੋਸਟ ਆਪਾਂ ਇਹਨੂੰ ਟਰੇ ਜਿਹੜੀ ਗਰੀਸ ਕੀਤੀ ਉਹਦੇ ਵਿੱਚ ਪਾ ਦੇਣਾ ਹੈਗਾ ਆ। ਇਹਨੂੰ ਦੋ ਤੋਂ ਤਿੰਨ ਘੰਟੇ ਆਪਾਂ ਫਿਰ ਇੱਦਾਂ ਕਾਊਂਟਰ ਤੇ ਪਿਆ ਰਹਿਣ ਦੇਣਾ, ਫਿਰ ਇਹ ਬਹੁਤ ਵਧੀਆ ਜੰਮ ਜਾਊਗਾ। ਫਿਰ ਆਪਾਂ ਇਹਦੇ 'ਚ ਪੀਸਸ ਕੱਟਣੇ ਹੈਗੇ ਆ, ਜੋ ਵੀ ਆਪਾਂ ਉੱਤੇ ਇਹਦੇ ਵਰਕ ਲਾਉਣੇ ਆ ਜਾਂ ਆਪਾਂ ਬਦਾਮ ਪਿਸਤਾ ਜੋ ਵੀ ਲਗਾਉਣਾ ਉਹ ਲਗਾ ਸਕਦੇ ਆ। ਤਾਂ ਹੁਣ ਇਹਨੂੰ ਮੈਂ ਟਰੇ ਦੇ ਵਿੱਚ ਪਾ ਦੇਣਾ ਇਸ ਤਰ੍ਹਾਂ। ਹਾਂਜੀ, ਬਹੁਤ ਵਧੀਆ ਜੀ ਬੇਸਣ ਬਣਿਆ, ਕਲਰ ਵੀ ਬਹੁਤ ਵਧੀਆ, ਬਹੁਤ ਵਧੀਆ ਘੋਟ ਹੋ ਗਿਆ। ਹਾਂਜੀ, ਹੁਣ ਇਹਨੂੰ ਆਪਾਂ ਨੂੰ ਕੜਛੀ ਦੇ ਨਾਲ ਬਹੁਤ ਜ਼ਿਆਦਾ ਹਿਲਾਉਣਾ ਪੈਂਦਾ ਹੈ, ਤਾਂ ਹੀ ਇਹ ਵਧੀਆ ਜੰਮਦਾ ਹੈਗਾ ਆ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਟਰੇ ਦੇ ਵਿੱਚ ਹਾਂਜੀ ਪਾ ਦੇਣਾ ਹੈਗਾ ਆ। ਹਾਂਜੀ, ਮੇਕ ਸ਼ੋਰ ਜੀ ਟਰੇ ਨੂੰ ਤੁਸੀਂ ਗਰੀਸ ਕਰ ਲੈਣਾ ਹੈਗਾ ਆ। ਥੋੜਾ ਜਿਹਾ ਜੀ ਹਾਰਡ ਹੈਗਾ ਹੈ, ਗਰਮ ਕਰਕੇ ਫਿਰ ਆਪਾਂ ਇਹਨੂੰ ਸੈੱਟ ਕਰ ਦੇਣਾ, ਇਹਦੇ ਵਿੱਚ ਹਿਲਾ ਕੇ ਚੰਗੀ ਤਰ੍ਹਾਂ ਸੈੱਟ ਕਰ ਦੇਣਾ। ਹਾਂਜੀ, ਆਪਣਾ ਬੇਸਣ ਜੀ ਆਪਾਂ ਹੁਣ ਇਹ ਟਰੇ ਦੇ ਵਿੱਚ ਪਾ ਦਿੱਤਾ ਆ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਟਰੇ ਨੂੰ ਹਿਲਾ ਦੇਣਾ ਕਿਉਂਕਿ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਚਲੇ ਜਾਵੇ। ਆਪਾਂ ਇਹਨੂੰ ਦੋ ਘੰਟੇ ਲਈ ਹੁਣ ਇੱਦੇ ਕਾਊਂਟਰ ਤੇ ਪਿਆ ਰਹਿਣ ਦੇਣਾ ਜੀ, ਤੇ ਫਿਰ ਆਪਾਂ ਇਹਦੇ ਪੀਸਸ ਕੱਟ ਲੈਣੇ ਹੈਗੇ ਆ। ਉੱਪਰ ਆਪਾਂ ਇਹਦੇ ਵਰਕ ਲਾਉਣਾ, ਜੇ ਬਦਾਮ ਲਾਉਣਾ, ਜੋ ਵੀ ਲਾਉਣਾ ਉਹ ਲਾ ਸਕਦੇ ਆ। ਆਪਣੇ ਜੀ ਬਰਫੀ ਹੁਣ ਇਹ ਆਪਾਂ ਟਰੇ 'ਚ ਪਾ ਕੇ ਰੱਖੀ ਸੀਗੀ, ਥੋੜੀ ਸੈੱਟ ਹੋ ਗਈ ਆ ਇਹ ਚੰਗੀ ਤਰ੍ਹਾਂ। ਹੁਣ ਬੇਸਣ ਦੀ ਬਰਫੀ ਜਿਹੜੀ ਆਪਣੀ ਜੰਮ ਗਈ ਆ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਆ ਕੱਟ ਲਗਾਤੇ ਆ ਥੋੜੇ ਥੋੜੇ, ਕਿ ਆਪਾਂ ਨੂੰ ਥੋੜਾ ਪਹਿਲਾਂ ਹੀ ਲਗਾਉਣੇ ਪੈਂਦੇ ਆ, ਨਹੀਂ ਤਾਂ ਕਈ ਵਾਰੀ ਫਿਰ ਇਹ ਨਿਕਲਦੀ ਨਹੀਂ ਹੈਗੀ। ਆਪਾਂ ਜੀ ਇਹਦੇ ਉੱਤੇ ਜੇ ਵਰਕ ਲਗਾਉਣੇ ਆ ਤਾਂ ਆਪਾਂ ਥੋੜੇ ਜਿਹਾ ਇਸ ਤਰ੍ਹਾਂ ਹੀ ਲਗਾ ਸਕਦੇ ਹੈਗੇ ਆ। ਮੇਰੇ ਕੋਲ ਵਰਕ ਹੈਗੇ ਆ, ਇਹ ਇਦਾਂ ਹੀ ਆਪਾਂ ਜੇ ਲਾਉਣਾ ਆ ਤਾਂ ਕਿਤੇ ਜਿੰਨੀ ਕੁ ਆਪਾਂ ਮਠਿਆਈ ਤੇ ਲਾਉਣਾ ਚਾਹੁੰਦੇ ਆ ਲਾ ਸਕਦੇ ਆ। ਜੇ ਤੁਸੀਂ ਨਹੀਂ ਵੀ ਲਾਈਕ ਕਰਦੇ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਆ, ਉੱਤੇ ਬਦਾਮ ਜਾਂ ਪਿਸਤਾ ਵੀ ਪਾ ਸਕਦੇ ਆ। ਇਹਦੇ ਨਾਲ ਥੋੜੀ ਜਿਹੀ ਬਰਫੀ ਹੋਰ ਵੀ ਵਧੀਆ ਲੱਗਦੀ ਹੈਗੀ ਆ। ਇਹ ਜੀ ਬਰਫੀ ਹੁਣ ਆਪਣੀ ਬਹੁਤ ਸੋਹਣੀ ਜੰਮ ਗਈ ਹੈਗੀ ਆ, ਤੇ ਹੁਣ ਆਪਾਂ ਇਹਨੂੰ ਕੱਢ ਲੈਣਾ, ਕੱਢ ਕੇ ਆਪਾਂ ਟਰੇ ਦੇ ਵਿੱਚ ਪਾ ਲੈਣਾ। ਇਹਨੂੰ ਤਿੰਨ ਤੋਂ ਚਾਰ ਘੰਟੇ ਆਪਾਂ ਰਹਿਣ ਦਿੱਤਾ ਸੀ ਪਿਆ ਇਦਾਂ ਹੀ ਕਾਊਂਟਰ ਤੇ, ਹੁਣ ਇਹ ਬਹੁਤ ਵਧੀਆ ਜੀ ਜੰਮ ਗਈ ਹੈਗੀ ਆ। ਤੇ ਹੁਣ ਆਪਾਂ ਇਹਨੂੰ ਪੀਸ ਇਹਦੇ ਕੱਟ ਲੈਣੇ ਹੈਗੇ ਆ। ਇਹਨੂੰ ਕਿਸੇ ਵੀ ਆਪਾਂ ਨਾਈਫ ਦੇ ਨਾਲ ਜਾਂ ਇਦਾਂ ਆਪਣੀ ਬਰਫੀ ਦੇ ਜਿਹੜੇ ਪੀਸ ਆਪਾਂ ਇਸ ਤਰ੍ਹਾਂ ਹੀ ਕੱਢ ਸਕਦੇ। ਦੇਖੋ ਜੀ, ਬਹੁਤ ਹੀ ਵਧੀਆ ਬਣੀ ਹੈਗੀ ਆ ਤੇ ਬਹੁਤ ਨਾਈਸ ਇਹਦਾ ਟੈਕਸਚਰ ਹੈਗਾ ਆ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਣੀ ਹੈਗੀ ਆ। ਬਹੁਤ ਵਧੀਆ ਜੀ, ਵਿੱਚੋਂ ਇਹਦਾ ਬਹੁਤ ਵਧੀਆ ਟੈਕਸਚਰ ਆ ਤੇ ਬਹੁਤ ਵਧੀਆ ਸੌਫਟ ਬਰਫੀ ਇਹ ਬਣੀ ਹੈਗੀ ਬੇਸਣ ਦੀ ਆਪਣੀ। ਤੇ ਇਸ ਤਰ੍ਹਾਂ ਆਪਾਂ ਜੀ ਇਹ ਸਾਰੀ ਬਰਫੀ ਇਹਦੇ ਵਿੱਚੋਂ ਕੱਢ ਲੈਣੀ ਹੈਗੀ ਆ।
ਪੀਸ ਤੁਸੀਂ ਜਿੱਦਾਂ ਦੇ ਜੀ ਮਰਜ਼ੀ ਕੱਟ ਸਕਦੇ ਆ। ਜੇ ਤੁਸੀਂ ਸਕੁਏਅਰ ਬਣਾਉਣੇ ਆ, ਉਹ ਵੀ ਬਣਾ ਸਕਦੇ ਆ। ਜੇ ਤੁਸੀਂ ਚੌਰਸ ਬਣਾਉਣੇ ਆ ਤਾਂ ਉਹ ਬਣਾ ਸਕਦੇ ਹੈਗੇ ਆ। ਇਹ ਜੀ ਬਹੁਤ ਵਧੀਆ ਤੇ ਬਹੁਤ ਈਜ਼ੀ ਬਣ ਜਾਂਦੀ ਹੈਗੀ ਆ ਤੇ ਬਹੁਤ ਟੇਸਟੀ ਵੀ ਬਣਦੀ ਹੈਗੀ ਆ। ਇਸ ਤਰ੍ਹਾਂ ਜੀ ਆਪਾਂ ਸਾਰੇ ਪੀਸ ਹੀ ਕੱਟ ਲੈਣੇ ਹੈਗੇ ਆ ਤੇ ਹੁਣ ਜੀ ਆਪਾਂ ਟਰੇ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਜੇ ਤੁਸੀਂ ਥੋੜੇ ਜਿਹੇ ਇਹਨੂੰ ਪੀਸ ਜਿਹੜੇ ਹੈਗੇ ਸ਼ੇਪ ਦੇ ਵਿੱਚ ਇਹਨੂੰ ਮੋਟੇ ਬਣਾਉਣੇ ਹੈਗੇ ਆ ਤੇ ਤੁਸੀਂ ਟਰੇ ਥੋੜੀ ਜਿਹੀ ਜਿਹੜੀ ਆ ਡੀਪਲੀ ਲੈਣੀ। ਮੇਰੇ ਕੋਲੇ ਥੋੜੀ ਜਿਹੀ ਟਰੇ ਸੀਗੀ ਜਿਹਦੇ ਵਿੱਚ ਜਿਹੜੇ ਥੋੜੇ ਜਿਹੇ ਪਤਲੇ ਪੀਸ ਹੈਗੇ ਆ ਮੈਂ ਬਣਾਏ ਹੈਗੇ ਆ। ਤੁਸੀਂ ਜਿੱਦਾਂ ਦੀ ਮਰਜ਼ੀ ਇਹਨਾਂ ਨੂੰ ਸ਼ੇਪ ਦੇ ਸਕਦੇ ਹੈਗੇ ਆ। ਇਹ ਜੀ ਬਹੁਤ ਹੀ ਵਧੀਆ ਤੇ ਬਹੁਤ ਹੀ ਆਪਣੀ ਦੋ ਤਿੰਨ ਵੀਕਾਂ ਰਹਿ ਜਾਂਦੀ ਆਰਾਮ ਦੇ ਨਾਲ ਹੀ, ਖਰਾਬ ਨਹੀਂ ਹੁੰਦੀ ਹੈਗੀ। ਤਾਂ ਤੁਸੀਂ ਇਸ ਤਰ੍ਹਾਂ ਜੀ ਬੇਸਣ ਦੀ ਬਰਫੀ ਬਣਾਉਣੀ ਜਿਹੜੀ ਕਿ ਬਹੁਤ ਹੀ ਇਹ ਵਧੀਆ ਤੇ ਸਵਾਦਿਸ਼ਟ ਬਣਦੀ ਹੈਗੀ ਆ। ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।